ਸੁਨੀਲ ਜਾਖੜ, ਬੀਜੇਪੀ ਪੰਜਾਬ ਪ੍ਰਧਾਨ, ਇੱਕ ਪ੍ਰੈਸ ਕਾਨਫਰੰਸ ਕਰਦੇ ਆ। ਉਹ ਯੂਨੀਅਨਸ ਨੂੰ ਕਹਿੰਦੇ ਆ ਕਿ ਤੁਸੀਂ ਇਹ ਰੌਲਾ ਕਿਉਂ ਪਾਇਆ? ਤੁਸੀਂ ਦੱਸੋ ਤੁਹਾਨੂੰ ਕਿਹੜੀ ਫਸਲ ਤੇ MSP ਚਾਹੀਦੀ ਆ, ਅਸੀਂ ਦਵਾ ਲਿਆਉਣੇ ਆਂਗੇ ਉੱਥੇ।
ਜਾਖੜ ਸਾਹਿਬ ਨੂੰ ਦਿਖਦਾ ਨਹੀਂ ਉਹਨਾਂ ਕਿ ਇਲਾਕੇ ਦੀ ਧਰਤੀ ਦਾ ਪਾਣੀ ਇੰਨਾ ਮਾੜਾ ਕਿਉਂ ਹੋ ਗਿਆ? ਜਾਖੜ ਸਾਹਿਬ ਨੂੰ ਇਹ ਨਹੀਂ ਦਿਖਦਾਗਾ ਕਿ ਨਰਮਾ ਪੱਟੀ ਸਾਰੀ ਜਿਹੜੀ ਸੀਗੀ ਉਹ ਖਤਮ ਹੋ ਗਈ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਜਾਖੜ ਸਾਹਿਬ ਨੂੰ ਇਹ ਨਹੀਂ ਦਿਖਦਾਗਾ ਕਿ ਕਿੰਨੂ ਦੇ ਬਾਗ ਲਗਾਤਾਰ ਜਿਹੜੇ ਹੈਗੇ ਆ ਪੱਟੇ ਜਾ ਰਹੇ ਹੈਗੇ ਆ। ਤੁਸੀਂ ਸਾਨੂੰ ਜੋ ਪੁੱਛਦੇ ਹੋ, ਤੁਸੀਂ ਕਿੰਨੂਆਂ ਦਾ ਕਰਾਓ MSP ਤੈਅ, ਤੁਸੀਂ ਨਰਮੇ ਦੀ ਖਰੀਦ ਦੀ ਗਰੰਟੀ ਜਿਹੜੀ ਹੈਗੀ ਆ ਕਰਵਾਓ। ਜਿਹੜਾ ਇਹ ਕਹਿ ਕੇ ਸਾਨੂੰ ਦੱਸੋ, ਤੁਹਾਨੂੰ ਕੌਣ ਦੱਸੇ? ਤੁਸੀਂ ਜਿਨ੍ਹਾਂ ਦੀਆਂ ਵੋਟਾਂ ਲੈਣੀਆਂ, ਤੁਹਾਨੂੰ ਨਹੀਂ ਵੋਟਾਂ ਜਿਨ੍ਹਾਂ ਦੀਆਂ ਲੈਣੀਆਂ ਉਹਨਾਂ ਦਾ ਦਰਦ ਪਤਾ ਨਹੀਂਗਾ, ਤੁਹਾਨੂੰ ਉਹਨਾਂ ਦੀ ਮੁਸ਼ਕਲ ਨਹੀਂ ਪਤਾ ਗੀ। ਤੁਹਾਨੂੰ ਦੱਸੋ, ਜੇ ਤੁਹਾਨੂੰ ਕੁਝ ਪਤਾ ਹੀ ਨਹੀਂਗਾ ਤੇ ਤੁਸੀਂ ਲੋਕਾਂ ਦੇ ਆਗੂ ਕਾਹਦੇ ਲਈ ਬਣੇ ਫਿਰਦੇ ਹੋ? ਤੁਸੀਂ ਸਿਆਸਤ ਕਾਹਦੇ ਵਾਸਤੇ ਸਿਆਸਤ ਕਰ ਰਹੇ ਹੋ? ਸਿਆਸਤ ਤਾਂ ਸਮਾਜ ਨੂੰ ਤਬਦੀਲ ਕਰਨ ਦਾ ਇੱਕ ਟੂਲ ਆ ਨਾ, ਤੇ ਜੇ ਤੁਹਾਨੂੰ ਸਮਾਜ ਦੀਆਂ ਦਿੱਕਤਾਂ ਹੀ ਨਹੀਂ ਪਤਾ ਗੀਆਂ, ਹਨਾ, ਫਿਰ ਤੁਸੀਂ ਕਾਹਦੇ ਲਈ ਕਰ ਰਹੇ ਹੋ?
ਸੁਨੀਲ ਜਾਖੜ, ਬੀਜੇਪੀ ਪੰਜਾਬ ਪ੍ਰਧਾਨ, ਇੱਕ ਪ੍ਰੈਸ ਕਾਨਫਰੰਸ ਕਰਦੇ ਆ। ਉਹ ਯੂਨੀਅਨਸ ਨੂੰ ਕਹਿੰਦੇ ਆ ਕਿ ਤੁਸੀਂ ਇਹ ਰੌਲਾ ਕਿਉਂ ਪਾਇਆ? ਤੁਸੀਂ ਦੱਸੋ ਤੁਹਾਨੂੰ ਕਿਹੜੀ ਫਸਲ ਤੇ MSP ਚਾਹੀਦੀ ਆ, ਅਸੀਂ ਦਵਾ ਲਿਆਉਣੇ ਆਂਗੇ ਉੱਥੇ। ਪੰਜਾਬ ਤੇ ਹਰਿਆਣੇ ਨੂੰ ਤਾਂ ਪਹਿਲਾਂ ਹੀ MSP ਮਿਲ ਰਹੀ ਹੈਗੀ। ਜੇ ਤੁਹਾਨੂੰ ਲੱਗਦਾ ਕਿਸੇ ਦਾ ਕੋਈ ਸਵਰ ਜੂ MSP ਨੇ ਤਾਂ ਉਹ ਦਵਾ ਦਿੰਦੇ ਆ। ਧਰਨੇ ਕਿਉਂ ਆ ਪੰਜਾਬ ਦੇ ਵਿੱਚ? ਇਹ ਪਰੇਸ਼ਾਨੀ ਕਿਉਂ ਦਿੱਤੀ ਜਾ ਰਹੀ ਹੈ?
ਦੇਖੋ, ਇਹ ਤਾਂ ਹਰੇਕ ਭਾਜਪਾਈ ਦਾ ਇੱਕ ਕਰੈਕਟਰ ਇਹ ਆ ਕਿ ਉਹਦੀ ਜਿਹੜਾ ਉਹਦਾ ਕੋਈ ਬੋਲਣ ਦਾ ਜਾਂ ਇਹਨਾਂ ਲੋਕਾਂ ਦਾ ਕੋਈ ਦੀਨਮਾਨ ਨਹੀਂ ਹੈ। ਜਾਖੜ ਸਾਹਿਬ ਜਿਸ ਇਲਾਕੇ ਨੂੰ ਬਿਲੋਂਗ ਕਰਦੇ ਆ, ਉਸ ਇਲਾਕੇ 'ਚ ਦੋ ਹੀ ਫਸਲਾਂ ਅਹਿਮ ਹੁੰਦੀਆਂ ਨੇ, ਨਰਮਾ ਪੱਟੀ ਉਹੀ ਆ ਤੇ ਸਿਟਰਸ ਦੀ ਬੈਲਟ ਵੀ ਉਹੀ ਆ। ਜਿਹੜੇ ਨਿੰਬੂ ਜਾਤੀ ਦੇ ਫਲ ਹੈਗੇ ਆ, ਜਿਹਦੇ 'ਚ ਕਿੰਨੂ ਮੇਨ ਆ, ਉਹ ਜ਼ਿਆਦਾਤਰ ਪੰਜਾਬ ਦਾ ਵੱਡਾ ਹਿੱਸਾ ਉਸੇ ਇਲਾਕੇ 'ਚ ਹੀ ਆ। ਨਰਮਾ ਪੱਟੀ ਉਹ ਸਾਰੀ ਬਰਬਾਦ ਹੋ ਗਈ ਔਰ ਸਭ ਤੋਂ ਵੱਧ ਭਿਆਨਕ ਸਿਹਤ ਦਾ ਪਾਣੀ ਦਾ ਸੰਕਟ ਉਹਨਾਂ ਦੇ ਇਲਾਕੇ 'ਚ, ਔਰ ਟਿਊਬਵੈੱਲ ਲਾਉਣਾ ਬੈਨ ਆ ਉਹਨਾਂ ਦੇ ਇਲਾਕੇ 'ਚ, ਕਿਉਂਕਿ ਧਰਤੀ ਹੇਠ ਪਾਣੀ ਇੰਨਾ ਮਾੜਾ ਕੱਢ ਨਹੀਂ ਸਕਦੇਗੇ। ਜਾਖੜ ਸਾਹਿਬ ਨੂੰ ਦਿਖਦਾ ਨਹੀਂ ਉਹਨਾਂ ਕਿ ਇਲਾਕੇ ਦੀ ਧਰਤੀ ਦਾ ਪਾਣੀ ਇੰਨਾ ਮਾੜਾ ਕਿਉਂ ਹੋ ਗਿਆ? ਜਾਖੜ ਸਾਹਿਬ ਨੂੰ ਇਹ ਨਹੀਂ ਦਿਖਦਾਗਾ ਕਿ ਨਰਮਾ ਪੱਟੀ ਸਾਰੀ ਜਿਹੜੀ ਸੀਗੀ ਉਹ ਖਤਮ ਹੋ ਗਈ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਜਾਖੜ ਸਾਹਿਬ ਨੂੰ ਇਹ ਨਹੀਂ ਦਿਖਦਾਗਾ ਕਿ ਕਿੰਨੂ ਦੇ ਬਾਗ ਲਗਾਤਾਰ ਜਿਹੜੇ ਹੈਗੇ ਆ ਪੱਟੇ ਜਾ ਰਹੇ ਹੈਗੇ ਆ। ਤੁਸੀਂ ਸਾਨੂੰ ਜੋ ਪੁੱਛਦੇ ਹੋ, ਤੁਸੀਂ ਕਿੰਨੂਆਂ ਦਾ ਕਰਾਓ MSP ਤੈਅ, ਤੁਸੀਂ ਨਰਮੇ ਦੀ ਖਰੀਦ ਦੀ ਗਰੰਟੀ ਜਿਹੜੀ ਹੈਗੀ ਆ ਕਰਵਾਓ। ਜਿਹੜਾ ਇਹ ਕਹਿ ਕੇ ਸਾਨੂੰ ਦੱਸੋ, ਤੁਹਾਨੂੰ ਕੌਣ ਦੱਸੇ? ਤੁਸੀਂ ਜਿਨ੍ਹਾਂ ਦੀਆਂ ਵੋਟਾਂ ਲੈਣੀਆਂ, ਤੁਹਾਨੂੰ ਨਹੀਂ ਵੋਟਾਂ ਜਿਨ੍ਹਾਂ ਦੀਆਂ ਲੈਣੀਆਂ ਉਹਨਾਂ ਦਾ ਦਰਦ ਪਤਾ ਨਹੀਂਗਾ, ਤੁਹਾਨੂੰ ਉਹਨਾਂ ਦੀ ਮੁਸ਼ਕਲ ਨਹੀਂ ਪਤਾ ਗੀ। ਇਹ ਜਿਹੜਾ ਜਾਖੜ ਸਾਹਿਬ ਦੰਭ ਕਰ ਰਹੇ ਹੈਗੇ ਆ, ਤੁਹਾਨੂੰ ਦੱਸੋ ਜੇ ਤੁਹਾਨੂੰ ਕੁਝ ਪਤਾ ਹੀ ਨਹੀਂਗਾ ਤੇ ਤੁਸੀਂ ਲੋਕਾਂ ਦੇ ਆਗੂ ਕਾਹਦੇ ਲਈ ਬਣੇ ਫਿਰਦੇ ਹੋ? ਤੁਸੀਂ ਸਿਆਸਤ ਕਾਹਦੇ ਵਾਸਤੇ ਸਿਆਸਤ ਕਰ ਰਹੇ ਹੋ? ਸਿਆਸਤ ਤਾਂ ਸਮਾਜ ਨੂੰ ਤਬਦੀਲ ਕਰਨ ਦਾ ਇੱਕ ਟੂਲ ਆ ਨਾ, ਤੇ ਜੇ ਤੁਹਾਨੂੰ ਸਮਾਜ ਦੀਆਂ ਦਿੱਕਤਾਂ ਹੀ ਨਹੀਂ ਪਤਾ ਗੀਆਂ, ਹਨਾ, ਫਿਰ ਤੁਸੀਂ ਕਾਹਦੇ ਲਈ ਕਰ ਰਹੇ ਹੋ? ਜਿਹੜਾ ਇਹਨਾਂ ਦੀ ਭਾਜਪਾ ਸਰਕਾਰ ਨੇ ਅੱਜ ਵੀ ਸਵੇਰ ਦੀ ਖਬਰ ਚੱਲ ਰਹੀ ਹੈਗੀ ਆ, ਜਿਹੜੀ ਸ਼ੰਭੂ ਮੋਰਚੇ ਵਾਲਿਆਂ ਨੂੰ ਪੰਜ ਫਸਲਾਂ ਦੀ ਪ੍ਰਪੋਜ਼ਲ ਦਿੱਤੀ ਸੀ ਕਿ ਤਿੰਨ ਦਾਲਾਂ, ਕਪਾਹ, ਠੀਕ ਆ, ਉਹਦੀ ਅਸੀਂ ਖਰੀਦ ਦੀ ਗਰੰਟੀ ਕਰਦੇ ਹਾਂ। ਦਾਲਾਂ ਦੀ ਖਰੀਦ ਦੀ ਗਰੰਟੀ ਦਾ ਇਕੱਲਾ ਮਾਮਲਾ, ਅਸਲ ਦੇ ਵਿੱਚ ਕੀ ਆ ਕਿ ਜਿਹੜੀ ਇੱਥੋਂ ਦੀ ਖੇਤੀ ਨੀਤੀ ਆ, ਖੇਤੀ ਮਾਡਲ ਆ, ਉਹਨੂੰ ਸਮੁੱਚੇ ਰੂਪ 'ਚ ਦੇਖਣ ਦੀ ਜ਼ਰੂਰਤ ਆ। ਨਵਰੀਤ ਜੀ, ਇਹ ਜਿਹੜੇ ਇਸ ਤਰ੍ਹਾਂ ਦੇ ਲੋਕ ਆ ਨਾ, ਕਿਸਾਨਾਂ ਨੂੰ ਦੋਸ਼ੀ ਸਾਬਤ ਕਰਨ ਦੇ ਵਾਸਤੇ ਟੁੱਲ ਮਾਰਦੇ ਆ, ਇਹਨਾਂ ਦੀ ਪਹੁੰਚ ਕੀ ਆ? ਕਹਿੰਦੇ ਅੰਨਿਆਂ ਦੀ ਗਲੀ 'ਚ ਹਾਥੀ ਆ ਗਿਆ ਸੀ। ਉਹ ਕਿਸੇ ਦੇ ਹੱਥ ਪੂਛ ਆ ਗਈ, ਉਹ ਕਹਿੰਦਾ ਯਾਰ ਇਹ ਨਾ ਕੋਈ ਰੱਸੀ ਟਾਈਪ ਆ। ਕਿਸੇ ਦੇ ਹੱਥ ਉਹਦੀ ਲੱਤ ਆ ਗਈ, ਉਹ ਕਹਿੰਦਾ ਮੋਟਾ ਜਿਹਾ ਨਾ ਥੰਮਲਾ ਕੋਈ, ਠੀਕ ਆ। ਕਿਸੇ ਦੇ ਹੱਥ ਸੁੰਡ ਆ ਗਈ, ਠੀਕ, ਉਹ ਕਹਿੰਦਾ ਇਹ ਤਾਂ ਮੋਟਾ ਰੱਸਾ ਕੋਈ। ਉਹ ਸਮੁੱਚੇ ਰੂਪ ਚ ਉਹਨਾਂ ਨੂੰ ਹਾਥੀ ਦਿਖਦਾ ਨਹੀਂ ਸੀ ਕਿਉਂਕਿ ਅੰਨੇ ਆ, ਹਨਾ। ਉਹ ਪੰਜਾਬ ਦੇ ਖੇਤੀ ਮਾਡਲ ਨੂੰ, ਖੇਤੀ ਸੰਕਟ ਨੂੰ ਇਹੀ ਸਮਝਦੇ ਵੀ ਝੋਨਾ ਬੰਦ ਹੋ ਜਾਊਗਾ, ਲੋਕ ਦਾਲਾਂ ਬੀਜਣ ਲੱਗ ਜਾਣਗੇ, ਪਾਣੀ ਬਚ ਜੂ, ਇਹ ਹੋ ਜੂ, ਉਹ ਹੋ ਜੂ। ਸਵਾਲ ਇਹ ਆ ਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਪਲਾਂਟ ਬਰੀਡਿੰਗ ਦੇ ਸਾਇੰਟਿਸਟ ਆ, ਜਿਨ੍ਹਾਂ ਨੇ ਬੀਜਾਂ ਦੀ ਖੋਜ ਕਰਨੀ ਆ, ਇਹਨਾਂ ਕੰਮ ਕਰਨਾ ਇਸ ਪਾਸੇ, ਉਹ ਡਿਪਲੋਏ ਕਿੱਥੇ ਕੀਤੇ ਹੋਏ ਆ? ਉਹ ਵੱਡੀ ਪੱਧਰ ਤੇ ਕਣਕ ਝੋਨੇ ਤੇ ਲਾਏ ਹੋਏ ਆ। ਤੁਸੀਂ PAU ਦੇ ਕਿਸੇ ਮਾਹਰ ਤੋਂ ਪੁੱਛੋ ਬਈ ਝੋਨੇ ਤੇ ਤਾਂ ਦਰਜਨਾਂ ਲਾਤੇ ਤੁਸੀਂ ਵਿਗਿਆਨੀ, ਤੇ ਇੱਕ ਵਿਗਿਆਨੀ ਨੂੰ ਚਾਰ ਚਾਰ ਦਾਲਾਂ ਦੇਤੀਆਂ, ਉਹ ਦਾਲਾਂ ਤੇ ਖੋਜ ਕਿਵੇਂ ਹੋਏਗੀ? ਸਾਡੇ ਆਪਣੇ ਵੇਂਦਾ ਨਵਰੀਤ 40-45 ਮਣ ਤੋਂ ਝੋਨਾ 90 ਮਣ 100 ਮਣ ਤੱਕ ਗਿਆ, ਦਾਲਾਂ ਉੱਥੇ 12-14 ਮਣ ਤੇ ਖੜੀ ਆ। ਜੇ ਮੇਰੀ ਦਾਲ 30 ਮਣ ਦੀ 30,000 ਦੀ ਨਿਕਲਣੀ ਆ ਕਿੱਲੇ ਦੀ, ਤੇ ਝੋਨਾ 70,000 ਦਾ ਨਿਕਲਣਾ, ਮੇਰਾ ਦਿਮਾਗ ਖਰਾਬ ਹੋਇਆ। ਮੈਂ ਪਹਿਲਾਂ ਆੜ੍ਹਤੀਏ ਦੇ ਵੀ ਦੇਣੇ, ਬੈਂਕਾਂ ਵਾਲਿਆਂ ਦੇ ਵੀ ਦੇਣੇ ਆ। ਇੰਨੀ ਮਹਿੰਗੀ ਪੜ੍ਹਾਈ ਆ ਬੱਚਿਆਂ ਦੀ, ਇਲਾਜ ਇੰਨਾ ਮਹਿੰਗਾ ਹੈਗਾ, ਮੈਂ 70,000 ਵਾਲੀ ਫਸਲ ਛੱਡ ਕੇ 30,000 ਵਾਲੀ ਫਸਲ ਕਿਉਂ ਬੀਜੂੰਗਾ? ਤੁਸੀਂ ਕਿਸਾਨਾਂ ਨੂੰ ਦੋਸ਼ ਦੇ ਰਹੇ ਹੋ ਕਿ ਉਹ ਪਾਣੀ ਵਰਤਦੇ ਆ। ਤੁਸੀਂ ਝੋਨਾ ਦੇਤਾ ਲੋਕਾਂ ਨੂੰ, ਉਹ 3 ਮਹੀਨੇ ਪਾਣੀ ਭਾਲਦਾ, ਪਾਣੀ ਤਾਂ ਲਾਉਣਾ ਪਊਗਾ ਨਾ। ਤੁਸੀਂ ਕਹਿੰਦੇ ਕਿ ਠੀਕ ਆ ਪਾਣੀ ਬਚਾਉਣਾ, ਤੁਸੀਂ PAU ਨੂੰ ਕਹੋ ਉਹਦੀ ਜਿਹੜੀ ਖੇਤੀ ਖੋਜ ਦੀ ਡਾਇਰੈਕਸ਼ਨ ਆ ਉਹ ਚੇਂਜ ਕਰੋ ਕਿ ਸਾਡੀਆਂ ਜਿਹੜੀਆਂ ਲੋਕਲ ਨੀਡਸ ਨੇ, ਲੋਕਲ ਐਨਵਾਇਰਮੈਂਟ ਆ, ਉਹਦੇ ਮੁਤਾਬਕ ਖੇਤੀ ਖੋਜ ਹੋਵੇ। ਤੁਸੀਂ ਲਿਆਓ 60 ਮਣ ਦਾਲ ਦੀ ਕਿਸਮ, 1.5 ਲੱਖ ਦੀ ਦਾਲ ਨਿਕਲੂਗੀ ਨਾ, ਪਾਣੀ ਕੌਣ ਲਾਊਗਾ? ਕਿਸਾਨ ਦਾ ਦਿਮਾਗ ਖਰਾਬ ਹੋ ਕੇ ਪਾਣੀ ਕੱਢੀ ਜਾਊਗਾ। ਜਿਹੜੀ ਫਸਲ ਨੂੰ ਪਾਣੀ ਇੱਕ ਲੱਗਣਾ 6 ਮਹੀਨੇ 'ਚ ਜਾਂ 2 ਲੱਗਣੇ ਆ, ਉਹ 3 ਮਹੀਨੇ ਲਗਾਤਾਰ ਪਾਣੀ ਕਿਉਂ ਲਾਈ ਜਾਊਗਾ? ਠੀਕ ਆ। ਕਿਸਾਨਾਂ ਨੂੰ ਦੱਬੀ ਜਾਖੜ ਸਾਹਿਬ ਕਹਿੰਦੇ ਵੀ ਦੱਸੋ ਕਿਹੜਾ ਕਿਸਾਨ ਝੋਨਾ ਛੱਡਣ ਨੂੰ ਤਿਆਰ ਆ? ਝੋਨੇ ਤੇ ਲਾਇਆ ਕਿਹਨੇ ਪੰਜਾਬ ਦੇ ਵਿੱਚ? ਠੀਕ ਆ, 8.5 ਲੱਖ, 8.5 ਲੱਖ ਜਿਹੜਾ ਸੀਗਾ ਹੈਕਟੇਅਰ ਛੋਲਿਆਂ ਦੀ ਖੇਤੀ ਹੁੰਦੀ ਸੀ, 10,000 ਹੈਕਟੇਅਰ ਨਹੀਂ ਰਹਿ ਗਿਆ। ਛੋਲਿਆਂ ਅੱਜ ਪੰਜਾਬ 'ਚ ਕੀ ਹੁੰਦਾ, ਆਵਾਜ਼ ਆਉਂਦੀ ਹੈ ਪਿੰਡਾਂ 'ਚ, ਹਰਿਆਣੇ ਦੇ ਛੋਲੇ ਵਿਕਣ ਆਏ ਵੀ ਸਾਡੇ ਛੋਲੇ ਕਿੱਧਰ ਗਏ? ਛੋਲੇ ਸਾਨੂੰ ਚਾਹੀਦੇ ਆ, ਛੋਲੇ ਚਾਹੀਦੇ ਆ, ਵੇਸਣ ਚਾਹੀਦਾ, ਵਿਆਹਾਂ 'ਚ ਇੰਨੀ ਮਠਿਆਈ ਬਣਦੀ ਆ, ਸਾਡੀ ਜ਼ਿੰਦਗੀ 'ਚ ਅਹਿਮ ਲੋੜ ਆ ਵੇਸਣ ਦੀ, ਛੋਲਿਆਂ ਦੀ, ਛੋਲਿਆਂ ਦੀ ਦਾਲ ਦੀ। ਤੇ ਪੰਜਾਬ ਉਹ ਮੁੱਲ ਲੈਂਦਾ ਕਿਉਂਕਿ ਤੁਸੀਂ ਛੋਲਿਆਂ ਦੀ ਖਰੀਦ ਦੀ ਗਰੰਟੀ ਨਹੀਂ ਕੀਤੀ। ਦਾਲਾਂ ਪੰਜਾਬ 94% ਦੀ ਦਾਲ ਜਿਹੜੀ ਹੈਗੀ ਆ ਬਾਹਰੋਂ ਖਰੀਦਦਾ ਤੁਸੀਂ, ਕਿਉਂਕਿ ਜਿਹੜੀ ਸਾਡੀ ਖੇਤੀ ਨੂੰ WTO ਦੀਆਂ ਸ਼ਰਤਾਂ ਮੁਤਾਬਕ ਜ਼ਰੂਰਤ ਆ। 75,000 ਕਰੋੜ ਦੀ ਦਾਲ ਤੇ ਛੋਲੇ ਹਰ ਸਾਲ ਕੈਨੇਡਾ ਤੋਂ ਆਉਂਦੇ ਆ। ਤੇ ਇੱਥੇ ਪਿਛਲੇ ਤੋਂ ਪਿਛਲੇ ਸਾਲ ਜਦੋਂ ਭਗਵੰਤ ਮਾਨ ਨੇ ਕਿਹਾ ਵੀ ਤੁਸੀਂ ਮੂੰਗੀ ਬੀਜੋ, ਕਿਸਾਨਾਂ ਨੇ ਮੂੰਗੀ ਬੀਜੀ, ਕੀ ਕਿਹਾ ਕਿ 25 ਕੁਇੰਟਲ ਤੋਂ ਵੱਧ ਨਹੀਂ ਖਰੀਦਣੀ ਕਿਸੇ ਤੋਂ, ਕਿਸੇ ਤੋਂ 5 ਏਕੜ ਤੋਂ ਵੱਧ ਨਹੀਂ ਖਰੀਦਣੀਗੀ। ਫਰਦ ਵੇਖਣੀ ਆ ਵੀ 5 ਏਕੜ ਤੋਂ ਵੱਧ ਤਾਂ ਨਹੀਂ ਲਈ ਫਿਰਦਾਗਾ। ਤੇ ਜਿਹੜੀ 75,000 ਕਰੋੜ ਦੀ ਕੈਨੇਡਾ ਤੋਂ ਆਉਂਦੀ ਆ, ਉਦੋਂ ਟਰੂਡੋ ਦੀ ਫਰਦ ਵੇਖਦੇ ਹੋ ਤੁਸੀਂ? ਤੁਸੀਂ ਇੱਥੇ ਦਾਲਾਂ ਦੀ ਖੇਤੀ ਨੂੰ ਉਤਸ਼ਾਹਿਤ ਨਹੀਂ ਕਰਨਾ ਚਾਹੁੰਦੇ, ਦਾਲਾਂ ਤੇ ਖੋਜ ਨੂੰ ਉਤਸ਼ਾਹਿਤ ਨਹੀਂ ਕਰਨਾ ਚਾਹੁੰਦੇਗੇ। ਫਿਰ ਕਿਸਾਨਾਂ ਨੂੰ ਕਹਿਣਾ ਦੱਸੋ ਬਈ ਤੁਸੀਂ ਕੀ ਬੀਜਣਾ ਚਾਹੁੰਦੇ ਹੋ, ਤੁਸੀਂ ਛੱਡੋਗੇ ਕਣਕ ਝੋਨਾ? ਕਣਕ ਝੋਨੇ ਤੇ ਲਾਇਆ ਕਿਹਨੇ ਆ? ਠੀਕ ਹੈ, ਇਸ ਕਰਕੇ ਸਮੁੱਚੀ ਖੇਤੀ ਨੀਤੀ ਦੇ ਚਾਰ ਅਹਿਮ ਪਹਿਲੂ: ਖੇਤੀ ਖੋਜ ਦੀ ਦਿਸ਼ਾ ਬਦਲਣਾ, ਠੀਕ ਹੈ, ਸਮੁੱਚੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਕਰਨਾ, ਭਾਰਤ ਪਾਕਿਸਤਾਨ ਵਪਾਰ ਪੰਜਾਬ ਦੇ ਰਸਤੇ ਖੋਲ੍ਹਣਾ ਔਰ ਖੇਤੀ ਆਧਾਰਿਤ ਸਨਅਤ ਜਿਹਦੇ ਵਾਸਤੇ ਰਿਜ਼ਰਵ ਤੇ ਅਸ਼ੋਰਡ ਮਾਰਕੀਟ ਹੋਵੇ, ਕਾਰਪੋਰੇਟ ਨੂੰ ਖੇਤੀ ਆਧਾਰਿਤ ਸਨਅਤ ਲਾਉਣ ਦਾ ਕੋਈ ਅਧਿਕਾਰ ਨਾ ਹੋਵੇ, ਤਾਂ ਖੇਤੀ ਆਧਾਰਿਤ ਸਨਅਤ ਲੱਗੂ, ਤਾਂ ਖੇਤੀ ਮੁਨਾਫੇ ਵਾਲੀ ਬਣੂਗੀ ਔਰ ਤਾਂ ਹੀ ਇੱਥੇ ਰੁਜ਼ਗਾਰ ਜਿਹੜਾ ਹੈਗਾ ਪੈਦਾ ਹੋਊਗਾ, ਤਾਂ ਹੀ ਹਵਾ ਪਾਣੀ ਮਿੱਟੀ ਜਿਹੜਾ ਹੈਗਾ ਬਦਲੂਗਾ। ਕੀ ਇਹ ਚਾਰ ਚੀਜ਼ਾਂ ਜਾਖੜ ਸਾਹਿਬ ਕਰਨ ਨੂੰ ਤਿਆਰ ਆ? ਜਦੋਂ ਮਰਜ਼ੀ ਕਿਰਤੀ ਕਿਸਾਨ ਯੂਨੀਅਨ ਨਾਲ ਗੱਲ ਕਰਨ। ਅਸੀਂ ਲਿਖਤੀ ਆਪਣਾ ਮਾਡਲ ਦਿੱਤਾ ਪੰਜਾਬ ਸਰਕਾਰ ਨੂੰ, ਚੱਕ ਲੈਣ ਉਹ ਵੀ ਕਰਵਾ ਦੇਣ ਲਾਗੂ। ਤਿਆਰ ਆ ਜਾਖੜ ਸਾਹਿਬ? ਅਸੀਂ ਤੁਹਾਡੇ ਚੈਨਲ ਰਾਹੀਂ ਚੁਣੌਤੀ ਦਿੰਦੇ ਹੈਗੇ ਆ, ਜਦੋਂ ਮਰਜ਼ੀ ਆਹਮੋ ਸਾਹਮਣੇ ਆ ਜਾਣ, ਗੱਲ ਕਰ ਲੈਣ ਖੇਤੀ ਮਾਡਲ ਤੇ। ਖੇਤੀ ਮਾਡਲ ਦਾ ਇੱਕ ਪਹਿਲੂ ਫਸਲ ਦੀ ਖਰੀਦ ਨਹੀਂ ਹੈ। ਪੰਜਾਬ ਦੇ ਵਿੱਚ ਜਿਹੜੀ ਨਰਮਾ ਪੱਟੀ ਸਾਰੀ ਬਰਬਾਦ ਹੋ ਗਈ, ਉਹਦਾ ਕਾਰਨ ਕੀ ਆ? WTO ਦੀ ਸ਼ਰਤ ਇਹ ਆ ਕਿ ਜੋ ਵਿਦੇਸ਼ੀ ਬੀਜ ਆ ਗਿਆ, ਉਹ 'ਚ ਕੋਈ ਦਿੱਕਤ ਆ ਗਈ, ਤੁਹਾਡੀ ਯੂਨੀਵਰਸਿਟੀ ਉੱਤੇ ਖੋਜ ਨਹੀਂ ਕਰ ਸਕਦੀ। ਅਮਰੀਕਨ ਸੁੰਡੀ ਅਮਰੀਕਨ ਕਪਾਹ ਦੇ ਨਾਲ ਆਈ ਨਾ, ਸਾਡੀ ਦੇਸੀ ਕਪਾਹ ਨੂੰ ਕਿਹੜੀ ਸੁੰਡੀ ਪੈਂਦੀ ਸੀ ਬਈ? ਸਾਡੀ ਦੇਸੀ ਕਪਾਹ ਤੇ ਕਿਉਂ ਨਾ ਖੋਜ ਵਿਕਸਿਤ ਕੀਤੀ? ਮੱਧ ਪ੍ਰਦੇਸ਼ ਦੇ ਵਿੱਚ ਇੱਕ ਦੇਸੀ ਸਰੋਂ, ਮੱਧ ਪ੍ਰਦੇਸ਼ ਦੇ ਵਿੱਚ ਪਿਛਲੇ ਤੋਂ ਪਿਛਲੇ ਸਾਲ, ਇਹ ਤੇ ਦਵਿੰਦਰ ਸ਼ਰਮਾ ਨੇ ਆਰਟੀਕਲ ਵੀ ਲਿਖੇ, ਜਦੋਂ ਖੇਤੀ ਮਾਡਲ ਤੇ ਸਾਨੂੰ ਗੱਲਬਾਤ ਕਰਨ ਲਈ ਡਾਕਟਰ ਸੁਖਪਾਲ ਸਿੰਘ ਨੇ ਚੰਡੀਗੜ੍ਹ ਬੁਲਾਇਆ, ਉਹਦੇ 'ਚ ਡਾਕਟਰ ਦਵਿੰਦਰ ਸ਼ਰਮਾ ਵੀ ਆਏ ਹੋਏ ਸੀਗੇ। ਉਹਨਾਂ ਨੇ ਕਿਹਾ ਕਿ ਜੇ ਮੱਧ ਪ੍ਰਦੇਸ਼ ਦੇ ਵਿੱਚ, ਬਾਈ ਪੰਜਾਬ ਦੇ ਲੋਕ ਝੂਠ ਮੰਨਣਗੇ, 100 ਮਣ ਸਰੋਂ ਦਾ ਝਾੜ ਵਾਲੀ ਸਰੋਂ ਤਿਆਰ ਕੀਤੀ ਉਹਨਾਂ ਨੇ, ਦੇਸੀ ਬੀਜ ਸਾਡੇ ਮੁਲਕ ਦਾ, ਇਹਦਾ ਮਤਲਬ 40 ਕੁਇੰਟਲ, ਇਹਦਾ ਮਤਲਬ 2 ਲੱਖ ਤੋਂ ਉੱਪਰ ਦੀ ਇੱਕ ਕਿੱਲੇ 'ਚ। ਤੇ ਤੁਸੀਂ ਉਸੇ ਸਾਲ 22 ਲੱਖ ਟਨ ਐਡੀਬਲ ਆਇਲ, ਖੁਰਾਕੀ ਤੇਲ ਯੂਕਰੇਨ ਤੋਂ ਮੰਗਾਉਣੇ ਹੋ। ਕਿਉਂ? ਕਿਉਂਕਿ WTO ਦੀਆਂ ਸ਼ਰਤਾਂ ਨੇ ਕਿ ਜਿਹੜੀ ਕੁੱਲ ਪੈਦਾਵਾਰ ਉਹਦਾ ਇੱਕ ਹਿੱਸਾ ਤੁਹਾਨੂੰ ਬਾਹਰੋਂ ਮੰਗਾਉਣਾ ਪਊਗਾ, ਹਨਾ। ਤੁਸੀਂ ਸਾਡੇ ਦਾਲਾਂ ਤੇ ਸਾਡੇ ਬੀਜਾਂ ਤੇ ਉਹਦੀ ਖਰੀਦ ਦੀ ਗਰੰਟੀ ਜਿਹੜੀ ਹੈਗੀ ਆ ਉਹ ਕਿਉਂ ਨਹੀਂ ਕਰਦੇਗੇ? ਉਹਦੀ ਜਿਹੜੀ ਝਾੜ ਵਧਾਉਣ ਵਾਲੇ ਪਾਸੇ ਤੁਸੀਂ ਕਿਉਂ ਨਹੀਂ ਜਿਹੜਾ ਹੈਗਾ ਜਾਂਦੇਗੇ? ਇਸ ਕਰਕੇ ਜਿਹੜਾ ਸਮੁੱਚਾ ਖੇਤੀ ਮਾਡਲ ਆ ਉਹ ਬਦਲਣ ਦੀ ਜ਼ਰੂਰਤ ਆ। ਸਮੁੱਚੇ ਖੇਤੀ ਮਾਡਲ ਨੂੰ ਜੇਕਰ ਤੁਸੀਂ ਨਹੀਂ ਬਦਲਦੇ ਤਾਂ ਸਿਰਫ ਇੱਕ ਫਸਲ ਦੇ ਮਾਮਲੇ ਨਹੀਂ, ਮੈਂ ਜਿਹੜੀ ਉੱਥੋਂ ਗੱਲ ਕਰ ਰਿਹਾ ਸੀ ਨਰਮਾ ਪੱਟੀ ਵਾਲੀ, ਅਮਰੀਕਨ ਕਪਾਹ ਦੇ ਨਾਲ ਅਮਰੀਕਨ ਸੁੰਡੀ ਆਈ। ਭਾਰਤ ਸਰਕਾਰ ਨੇ ਪਰਮਾਣੂ ਬੰਬ ਬਣਾ ਲਿਆ ਕਿਸੇ ਮੁਲਕ ਨੂੰ ਖਤਮ ਕਰਨ ਦੇ ਲਈ, ਅਮਰੀਕਨ ਸੁੰਡੀ ਮਾਰਨ ਵਾਲੀ ਦਵਾਈ ਨਾ ਬਣੀ ਇਹਨਾਂ ਤੋਂ। ਚਿੱਟਾ ਮੱਛਰ ਨਹੀਂ ਮਰਿਆ, ਗੁਲਾਬੀ ਮੱਛਰ ਨਹੀਂ ਮਰਿਆ, ਨਰਮਾ ਪੱਟੀ ਸਾਰੀ ਕੈਂਸਰ ਪੱਟੀ ਬਣ ਗਈ। ਨਰਮਾ ਸਭ ਤੋਂ ਵੱਧ ਖੁਦਕੁਸ਼ੀਆਂ ਦੇ ਕੇਸ, ਸਭ ਤੋਂ ਪਹਿਲਾਂ ਖੁਦਕੁਸ਼ੀਆਂ ਦਾ ਟ੍ਰੈਂਡ ਕਾਟਨ ਬੈਲਟ ਚੋਂ ਆਪਣੀ ਚੋਂ ਸ਼ੁਰੂ ਹੋਇਆ, ਮਾਲਵੇ ਦੀ ਚੋਂ।
ਮਾਝੇ ਦੁਆਬੇ ਤਾਂ ਬਾਅਦ ਚ ਖੁਦਕੁਸ਼ੀਆਂ ਕਰਨ ਲੱਗੇ ਨਾ ਕਿਸਾਨ। ਸਭ ਤੋਂ ਪਹਿਲਾਂ ਨਰਮਾ ਪੱਟੀ ਜਿਹੜੀ ਸੀ, ਉਹ ਖੁਦਕੁਸ਼ੀਆਂ ਵਾਲਾ, ਕੈਂਸਰ ਵਾਲਾ ਮਾਮਲਾ ਚੱਲਿਆ, ਔਰ ਉਹਦੇ ਚ ਕਾਰਨ ਇਕੱਲਾ MSP ਨਹੀਂ ਸੀ। ਉਹਦਾ ਕਾਰਨ ਇਹ ਸੀ ਕਿ ਤੁਸੀਂ ਜਿਹੜੇ GM ਬੀਜ ਸੀ, BT cotton ਵਰਗੇ ਬੀਜ ਸੀ, ਠੀਕ ਆ, ਉਹਨਾਂ ਬੀਜਾਂ ਨੂੰ ਇੱਥੇ ਪਹਿਲ ਦਿੱਤੀ, ਸਾਡੇ ਦੇਸੀ ਬੀਜਾਂ ਤੇ ਖੋਜ ਜਿਹੜੀ ਸੀ ਉਹ ਨਹੀਂ ਵਿਕਸਿਤ ਕੀਤੀ। ਉਹ ਦੇਸੀ, ਇਸ ਕਰਕੇ ਖੇਤੀ ਖੋਜ ਦਾ ਮਾਮਲਾ ਵੀ ਹੈਗਾ। ਇਸ ਕਰਕੇ ਖੇਤੀ ਮਾਡਲ ਨੂੰ ਸਮੁੱਚੇ ਰੂਪ ਨੂੰ, ਜਿਹੜੇ ਮੈਂ ਚਾਰ ਪਹਿਲੂ ਗਿਣਾਏ ਹੈਗੇ ਆ, ਇਹਨਾਂ ਨੂੰ ਐਡਰੈਸ ਕੀਤੇ ਤੋਂ ਬਿਨਾਂ, ਇਸ ਦਿਸ਼ਾ 'ਚ ਤੁਰੇ ਤੋਂ ਬਿਨਾਂ ਮਾਮਲਾ ਹੱਲ ਨਹੀਂ ਹੋਣਾ। ਇਸ ਕਰਕੇ ਜਾਖੜ ਸਾਹਿਬ ਦੇ ਜਿਹੜੇ ਬਿਆਨ ਨੇ ਉਹ ਬੇਬੁਨਿਆਦ ਬਿਆਨ ਨੇ, ਔਰ ਜੇ ਉਹ ਗੱਲ ਸੰਜੀਦਾ ਨੇ, ਜਦੋਂ ਮਰਜ਼ੀ ਸਾਡੇ ਨਾਲ ਗੱਲ ਕਰਨ, ਅਸੀਂ ਗੱਲ ਕਰਨ ਨੂੰ ਤਿਆਰ ਹਾਂ।